ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਸਾਡੇ ਕੋਲ ਇੱਕ ਬਹੁਤ ਦਿਲਚਸਪ ਕਹਾਣੀ ਹੈ, ਇੱਕ ਸੁਸਤ ਮੁੰਡੇ ਦੀ, ਜੋ ਅਸਲ ਵਿੱਚ ਕਾਫੀ ਸਿਆਣਾ ਸੀ। ਇਸ ਕਹਾਣੀ ਦੇ ਅੰਤ ਤੱਕ ਅਸੀਂ ਸਿੱਖਾਂਗੇ ਕਿ ਕਿਵੇਂ ਇੱਕ ਸੁਸਤ ਵਿਅਕਤੀ ਸਖਤ ਮਿਹਨਤ ਕਰ ਸਕਦਾ ਹੈ ਅਤੇ ਆਪਣੀ ਸੁਸਤੀ ਨੂੰ ਹਰਾ ਸਕਦਾ ਹੈ। ਇਸ ਲਈ ਸਾਡੇ ਨਾਲ ਅੰਤ ਤੱਕ ਰਹੋ। ਇੱਕ ਵਾਰ ਦੀ ਗੱਲ ਹੈ, ਇੱਕ ਛੋਟੇ ਜਿਹੇ ਪਿੰਡ ਵਿੱਚ ਇੱਕ ਮੁੰਡਾ ਰਿਆਨ ਨਾਮ ਦਾ ਰਹਿੰਦਾ ਸੀ। ਉਹ ਆਪਣੇ ਮਾਤਾ-ਪਿਤਾ ਨਾਲ ਪਿੰਡ ਦੇ ਕਿਨਾਰੇ ਇੱਕ ਛੋਟੇ ਜਿਹੇ ਘਰ ਵਿੱਚ ਰਹਿੰਦਾ ਸੀ। ਰਿਆਨ ਬਹੁਤ ਸੁਸਤ ਸੀ। ਹਰ ਰੋਜ਼ ਉਹ ਆਪਣੇ ਪਿਤਾ ਨਾਲ ਖੇਤਾਂ ਵਿੱਚ ਮਦਦ ਕਰਦਾ ਸੀ, ਪਰ ਉਸ ਦਾ ਕੰਮ ਸਿਰਫ ਪੰਛੀਆਂ ਨੂੰ ਭਜਾਉਣਾ ਸੀ, ਜੋ ਉਹਨਾਂ ਦੀਆਂ ਝੋਨੇ ਦੀਆਂ ਫਸਲਾਂ ਖਾਣ ਆਉਂਦੇ ਸਨ। ਜ਼ਿਆਦਾਤਰ ਲੋਕ ਪੰਛੀਆਂ ਨੂੰ ਭਜਾਉਣ ਲਈ ਡੰਡੇ ਜਾਂ ਗੁਲੇਲ ਦੀ ਵਰਤੋਂ ਕਰਦੇ ਸਨ, ਪਰ ਰਿਆਨ ਨੂੰ ਜ਼ਿਆਦਾ ਹਿਲਣ-ਜੁਲਣ ਦਾ ਮਨ ਨਹੀਂ ਸੀ। ਇਸ ਲਈ ਉਸ ਨੇ ਖੇਤ ਦੇ ਵੱਖ-ਵੱਖ ਹਿੱਸਿਆਂ ਵਿੱਚ ਲੱਕੜ ਦੇ ਥੰਮੇ ਗੱਡੇ ਅਤੇ ਉਹਨਾਂ ਨੂੰ ਰੱਸੀਆਂ ਨਾਲ ਜੋੜ ਦਿੱਤਾ। ਇਸ ਤਰ੍ਹਾਂ ਉਹ ਬਿਨਾਂ ਉੱਠੇ ਪੰਛੀਆਂ ਨੂੰ ਡਰਾ ਸਕਦਾ ਸੀ। ਉਹ ਲੇਟ ਸਕਦਾ ਸੀ ਅਤੇ ਆਰਾਮ ਕਰ ਸਕਦਾ ਸੀ। ਉਸ ਦੇ ਪਿਤਾ ਨੂੰ ਉਸ ਦੀ ਸੁਸਤੀ ਦੀ ਥੋੜ੍ਹੀ ਚਿੰਤਾ ਸੀ। ਉਹ ਫਿਕਰ ਕਰਦਾ ਸੀ, ਜੇ ਮੈਂ ਬਿਮਾਰ ਪੈ ਗਿਆ, ਤਾਂ ਰਿਆਨ ਸਭ ਕੁਝ ਦਾ ਧਿਆਨ ਕਿਵੇਂ ਰੱਖੇਗਾ? ਪਰ ਕਿਉਂਕਿ ਰਿਆਨ ਹਮੇਸ਼ਾ ਆਪਣਾ ਕੰਮ ਪੂਰਾ ਕਰ ਲੈਂਦਾ ਸੀ, ਉਸ ਦੇ ਪਿਤਾ ਨੂੰ ਕਦੇ ਗੁੱਸਾ ਨਹੀਂ ਆਇਆ। ਇੱਕ ਗਰਮੀਆਂ ਦੇ ਸੁੱਕੇ ਮੌਸਮ ਵਿੱਚ ਉਸ ਦਾ ਪਿਤਾ ਬਹੁਤ ਬਿਮਾਰ ਹੋ ਗਿਆ। ਰਿਆਨ ਨੂੰ ਸਾਰੇ ਖੇਤ ਦੀ ਸੰਭਾਲ ਖੁਦ ਕਰਨੀ ਪਈ। ਉਸ ਨੇ ਕੋਸ਼ਿਸ਼ ਕੀਤੀ, ਪਰ ਉਹ ਸਖਤ ਮਿਹਨਤ ਦਾ ਆਦੀ ਨਹੀਂ ਸੀ। ਕੁਝ ਹਫ਼ਤਿਆਂ ਬਾਅਦ ਫਸਲਾਂ ਮਰਨ ਲੱਗੀਆਂ ਕਿਉਂਕਿ ਉਹਨਾਂ ਨੂੰ ਕਾਫੀ ਪਾਣੀ ਨਹੀਂ ਮਿਲ ਰਿਹਾ ਸੀ ਅਤੇ ਰਿਆਨ ਇਕੱਲਾ ਉਹਨਾਂ ਨੂੰ ਬਚਾ ਨਹੀਂ ਸਕਿਆ। ਉਸ ਰਾਤ ਰਿਆਨ ਤਾਰਿਆਂ ਹੇਠ ਬਾਹਰ ਬੈਠ ਗਿਆ, ਆਪਣੇ ਆਪ ਨੂੰ ਨਕਾਰਾ ਅਤੇ ਨਿਰਾਸ਼ ਮਹਿਸੂਸ ਕਰਦਾ ਹੋਇਆ। ਉਸ ਨੇ ਸੋਚਿਆ, ਮੈਂ ਪਹਿਲਾਂ ਕਦੇ ਸਖਤ ਮਿਹਨਤ ਕਿਉਂ ਨਹੀਂ ਕੀਤੀ? ਹੁਣ ਮੇਰੇ ਪਰਿਵਾਰ ਦੀ ਆਸ ਖਤਮ ਹੋ ਗਈ। ਅਗਲੀ ਸਵੇਰ ਉਸ ਨੇ ਪਿੰਡ ਵਿੱਚ ਲੋਕਾਂ ਨੂੰ ਗੱਲਾਂ ਕਰਦੇ ਸੁਣਿਆ। ਰਿਆਨ ਇਹ ਦੇਖਣ ਗਿਆ ਕਿ ਕੀ ਹੋ ਰਿਹਾ ਸੀ। ਉੱਥੇ ਇੱਕ ਸਿਪਾਹੀ ਰਾਜੇ ਦੇ ਮਹਿਲ ਵਿੱਚ ਇੱਕ ਵੱਡੀ ਮੁਕਾਬਲੇ ਦੀ ਘੋਸ਼ਣਾ ਕਰ ਰਿਹਾ ਸੀ। ਜੇਤੂ ਨੂੰ ਸੋਨੇ ਦਾ ਸੰਦੂਕ ਮਿਲਣਾ ਸੀ। ਰਿਆਨ ਨੇ ਸੋਚਿਆ, ਇਹ ਮੇਰੇ ਪਰਿਵਾਰ ਨੂੰ ਬਚਾ ਸਕਦਾ ਹੈ। ਬਿਨਾਂ ਜ਼ਿਆਦਾ ਸੋਚੇ, ਰਿਆਨ ਨੇ ਕਿਹਾ ਕਿ ਉਹ ਮੁਕਾਬਲੇ ਵਿੱਚ ਹਿੱਸਾ ਲਵੇਗਾ। ਪਿੰਡ ਵਾਲਿਆਂ ਨੇ ਹੱਸਿਆ। ਉਹਨਾਂ ਨੇ ਸੋਚਿਆ, ਰਿਆਨ ਵਰਗਾ ਸੁਸਤ ਮੁੰਡਾ ਪੂਰੇ ਰਾਜ ਦੇ ਮਜ਼ਬੂਤ ਲੋਕਾਂ ਨੂੰ ਕਿਵੇਂ ਹਰਾ ਸਕਦਾ ਹੈ? ਪਰ ਰਿਆਨ ਨੂੰ ਕੋਈ ਪਰਵਾਹ ਨਹੀਂ ਸੀ। ਮਹਿਲ ਤੱਕ ਪਹੁੰਚਣ ਲਈ ਉਸ ਕੋਲ 3 ਦਿਨ ਸਨ, ਇਸ ਲਈ ਉਹ ਜਲਦੀ ਨਿਕਲ ਪਿਆ। ਉਸ ਦੇ ਮਾਤਾ-ਪਿਤਾ ਨੂੰ ਨਹੀਂ ਸੀ ਲੱਗਦਾ ਕਿ ਰਿਆਨ ਜਿੱਤੇਗਾ, ਪਰ ਉਹਨਾਂ ਨੂੰ ਆਸ ਸੀ ਕਿ ਇਹ ਉਸ ਨੂੰ ਸਖਤ ਮਿਹਨਤ ਕਰਨ ਅਤੇ ਆਪਣੀ ਸੁਸਤੀ ਬਦਲਣ ਲਈ ਪ੍ਰੇਰਿਤ ਕਰੇਗਾ। 3 ਦਿਨਾਂ ਬਾਅਦ ਮੁਕਾਬਲਾ ਸ਼ੁਰੂ ਹੋਇਆ।
ਸਾਰੇ ਹਿੱਸਾ ਲੈਣ ਵਾਲੇ ਇੱਕ ਵੱਡੀ ਝੀਲ ਦੇ ਨੇੜੇ ਇਕੱਠੇ ਹੋਏ। ਬਹੁਤ ਸਾਰੇ ਮੁਕਾਬਲੇਬਾਜ਼ ਮਜ਼ਬੂਤ ਅਤੇ ਤੰਦਰੁਸਤ ਸਨ, ਜਿਸ ਨੇ ਰਿਆਨ ਨੂੰ ਘਬਰਾਹਟ ਵਿੱਚ ਪਾ ਦਿੱਤਾ। ਉਸ ਨੇ ਸੋਚਿਆ, ਮੈਂ ਇਹਨਾਂ ਲੋਕਾਂ ਨੂੰ ਕਿਵੇਂ ਹਰਾ ਸਕਦਾ ਹਾਂ? ਫਿਰ ਨਿਯਮਾਂ ਦੀ ਘੋਸ਼ਣਾ ਹੋਈ। ਉਹਨਾਂ ਨੂੰ ਝੀਲ ਪਾਰ ਕਰਨੀ ਸੀ ਅਤੇ ਪਹਿਲੇ ਤਿੰਨ ਵਿਅਕਤੀ ਜੋ ਫਿਨਿਸ਼ ਕਰਨਗੇ, ਅਗਲੇ ਗੇੜ ਵਿੱਚ ਜਾਣਗੇ। ਗਿਣਤੀ ਸ਼ੁਰੂ ਹੋਇਆ, 3, 2, 1, ਸ਼ੁਰੂ। ਸਾਰੇ ਝੀਲ ਵਿੱਚ ਛਾਲ ਮਾਰ ਕੇ ਤੈਰਨ ਲੱਗੇ, ਪਰ ਰਿਆਨ ਪਿੱਛੇ ਰਹਿ ਗਿਆ। ਉਸ ਨੇ ਸੋਚਿਆ, ਜੇ ਮੈਂ ਸਿਰਫ ਤੈਰਿਆ, ਤਾਂ ਜਿੱਤਣ ਦਾ ਕੋਈ ਰਾਹ ਨਹੀਂ। ਅਚਾਨਕ ਰਿਆਨ ਨੂੰ ਇੱਕ ਵਿਚਾਰ ਆਇਆ। ਉਹ ਨੇੜੇ ਦੇ ਜੰਗਲ ਵਿੱਚ ਦੌੜਿਆ, ਕੁਝ ਟੁੱਟੀਆਂ ਟਹਿਣੀਆਂ ਲੱਭੀਆਂ ਅਤੇ ਇੱਕ ਛੋਟਾ ਜਿਹਾ ਬੇੜਾ ਬਣਾਇਆ। ਉਸ ਨੇ ਇੱਕ ਹੋਰ ਲੱਕੜ ਦਾ ਟੁਕੜਾ ਚੱਕਰ ਵਜੋਂ ਵਰਤਿਆ। ਰਿਆਨ ਨੇ ਸੋਚਿਆ, ਇਹ ਝੀਲ ਪਾਰ ਕਰਨ ਦੀ ਦੌੜ ਹੈ, ਨਾ ਕਿ ਤੈਰਾਕੀ ਦੀ ਦੌੜ। ਮੈਂ ਸ਼ਾਇਦ ਮਜ਼ਬੂਤ ਨਹੀਂ, ਪਰ ਮੈਂ ਸਿਆਣਾ ਹੋ ਸਕਦਾ ਹਾਂ। ਜਿਵੇਂ ਹੀ ਬਾਕੀ ਲੋਕ ਤੈਰਦੇ-ਤੈਰਦੇ ਥੱਕ ਗਏ, ਰਿਆਨ ਨੇ ਹੌਲੀ-ਹੌਲੀ ਪਰ ਪੱਕੇ ਤੌਰ ਤੇ ਝੀਲ ਪਾਰ ਕੀਤੀ। ਉਸ ਨੇ ਬਹੁਤ ਸਾਰੇ ਮੁਕਾਬਲੇਬਾਜ਼ਾਂ ਨੂੰ ਪਿੱਛੇ ਛੱਡ ਦਿੱਤਾ। ਅੰਤ ਵਿੱਚ ਰਿਆਨ ਤੀਜੇ ਸਥਾਨ ਤੇ ਰਿਹਾ ਅਤੇ ਅਗਲੇ ਗੇੜ ਲਈ ਕੁਆਲੀਫਾਈ ਕਰ ਗਿਆ। ਦੋ ਹੋਰ ਮੁਕਾਬਲੇਬਾਜ਼, ਜੋ ਬਹੁਤ ਮਜ਼ਬੂਤ ਸਨ, ਵੀ ਅਗਲੇ ਗੇੜ ਵਿੱਚ ਪਹੁੰਚੇ। ਅਗਲੇ ਦਿਨ ਅੰਤਿਮ ਮੁਕਾਬਲਾ ਸ਼ੁਰੂ ਹੋਇਆ। ਹਰੇਕ ਮੁਕਾਬਲੇਬਾਜ਼ ਨੂੰ ਇੱਕ ਵੱਡਾ ਲੱਕੜ ਦਾ ਬਲਾਕ ਦਿੱਤਾ ਗਿਆ। ਕੰਮ ਸੀ ਇਸ ਬਲਾਕ ਨੂੰ 1 ਕਿਲੋਮੀਟਰ ਤੱਕ ਫਿਨਿਸ਼ ਲਾਈਨ ਤੱਕ ਧੱਕਣਾ। ਉਹਨਾਂ ਦੇ ਪਿੱਛੇ ਬਹੁਤ ਸਾਰੇ ਸੰਦ ਸਨ, ਜਿਨ੍ਹਾਂ ਵਿੱਚੋਂ ਉਹ ਸਿਰਫ ਇੱਕ ਚੁਣ ਸਕਦੇ ਸਨ। ਪਹਿਲੇ ਮੁਕਾਬਲੇਬਾਜ਼ ਨੇ ਜਲਦੀ ਨਾਲ ਇੱਕ ਰੱਸੀ ਚੁੱਕੀ ਅਤੇ ਬਲਾਕ ਨੂੰ ਖਿੱਚਣਾ ਸ਼ੁਰੂ ਕਰ ਦਿੱਤਾ। ਦੂਜੇ ਮੁਕਾਬਲੇਬਾਜ਼ ਨੇ ਲੱਕੜ ਦਾ ਇੱਕ ਟੁਕੜਾ ਚੁੱਕਿਆ ਅਤੇ ਬਲਾਕ ਨੂੰ ਹਿਲਾਉਣ ਲਈ ਲੀਵਰ ਵਜੋਂ ਵਰਤਿਆ। ਪਰ ਰਿਆਨ ਨੇ ਜਲਦਬਾਜ਼ੀ ਨਹੀਂ ਕੀਤੀ। ਉਸ ਨੇ ਸੰਦਾਂ ਬਾਰੇ ਧਿਆਨ ਨਾਲ ਸੋਚਿਆ। ਮੈਂ ਮਾਸਪੇਸ਼ੀਆਂ ਨਾਲ ਨਹੀਂ ਜਿੱਤ ਸਕਦਾ, ਮੈਨੂੰ ਸਿਆਣਪ ਨਾਲ ਸੋਚਣਾ ਪਵੇਗਾ, ਉਸ ਨੇ ਆਪਣੇ ਆਪ ਨੂੰ ਕਿਹਾ। ਕੁਝ ਸੋਚਣ ਤੋਂ ਬਾਅਦ ਰਿਆਨ ਨੇ ਇੱਕ ਛੋਟਾ ਜਿਹਾ ਚਾਕੂ ਚੁਣਿਆ। ਭੀੜ ਹੈਰਾਨ ਸੀ। ਇੱਕ ਚਾਕੂ ਇੰਨੇ ਵੱਡੇ ਬਲਾਕ ਨੂੰ ਹਿਲਾਉਣ ਵਿੱਚ ਕਿਵੇਂ ਮਦਦ ਕਰ ਸਕਦਾ ਸੀ? ਪਰ ਰਿਆਨ ਨੇ ਬਲਾਕ ਨੂੰ ਧੱਕਣ ਦੀ ਬਜਾਏ ਉਸ ਨੂੰ ਤਰਾਸ਼ਣਾ ਸ਼ੁਰੂ ਕਰ ਦਿੱਤਾ। ਉਸ ਨੇ ਬਲਾਕ ਨੂੰ ਗੋਲ ਆਕਾਰ ਵਿੱਚ, ਜਿਵੇਂ ਇੱਕ ਗੇਂਦ, ਬਣਾ ਦਿੱਤਾ। 1 ਘੰਟੇ ਬਾਅਦ ਰਿਆਨ ਨੇ ਤਰਾਸ਼ਣਾ ਪੂਰਾ ਕਰ ਲਿਆ। ਹੁਣ ਉਸ ਕੋਲ ਭਾਰੀ ਬਲਾਕ ਦੀ ਬਜਾਏ ਇੱਕ ਲੱਕੜ ਦੀ ਗੇਂਦ ਸੀ। ਰਿਆਨ ਨੇ ਗੇਂਦ ਨੂੰ ਆਸਾਨੀ ਨਾਲ ਧੱਕਿਆ, ਜਦਕਿ ਬਾਕੀ ਮੁਕਾਬਲੇਬਾਜ਼ ਆਪਣੇ ਭਾਰੀ ਬਲਾਕਾਂ ਨਾਲ ਜੂਝ ਰਹੇ ਸਨ।
ਉਸ ਨੇ ਗੇਂਦ ਨੂੰ ਸੜਕ ਤੇ ਲੜਕਾਇਆ ਅਤੇ ਬਾਕੀਆਂ ਨੂੰ ਪਿੱਛੇ ਛੱਡ ਦਿੱਤਾ। ਆਪਣੀ ਪੂਰੀ ਤਾਕਤ ਅਤੇ ਦ੍ਰਿੜਤਾ ਨਾਲ ਰਿਆਨ ਪਹਿਲੇ ਸਥਾਨ ਤੇ ਫਿਨਿਸ਼ ਲਾਈਨ ਪਾਰ ਕਰ ਗਿਆ। ਭੀੜ ਨੇ ਜ਼ੋਰਦਾਰ ਹੁੰਗਾਰਾ ਭਰਿਆ। ਕਿਸੇ ਨੂੰ ਵੀ ਉਮੀਦ ਨਹੀਂ ਸੀ ਕਿ ਸੁਸਤ ਮੁੰਡਾ ਜਿੱਤੇਗਾ। ਇਹ ਕਹਾਣੀ ਸਾਨੂੰ ਦਿਖਾਉਂਦੀ ਹੈ ਕਿ ਸੁਸਤ ਲੋਕ ਵੀ ਸਿਆਣੇ ਹੋ ਸਕਦੇ ਹਨ, ਪਰ ਕੁਝ ਵੱਡਾ ਹਾਸਲ ਕਰਨ ਲਈ ਉਹਨਾਂ ਨੂੰ ਇੱਕ ਵੱਡੀ ਵਜ੍ਹਾ ਦੀ ਲੋੜ ਹੁੰਦੀ ਹੈ, ਜਿਵੇਂ ਕਿ ਰਿਆਨ ਦਾ ਆਪਣੇ ਪਰਿਵਾਰ ਪ੍ਰਤੀ ਪਿਆਰ। ਇਸ ਲਈ ਜੇ ਤੁਸੀਂ ਕਦੇ ਸੁਸਤ ਮਹਿਸੂਸ ਕਰਦੇ ਹੋ, ਤਾਂ ਸਖਤ ਮਿਹਨਤ ਕਰਨ ਦੀ ਵਜ੍ਹਾ ਲੱਭੋ, ਭਾਵੇਂ ਇਹ ਤੁਹਾਡੇ ਪਰਿਵਾਰ ਲਈ ਹੋਵੇ, ਤੁਹਾਡੇ ਸੁਪਨਿਆਂ ਲਈ ਹੋਵੇ ਜਾਂ ਦੂਜਿਆਂ ਨੂੰ ਗਲਤ ਸਾਬਤ ਕਰਨ ਲਈ ਹੋਵੇ। ਇੱਕ ਵੱਡਾ ਟੀਚਾ ਤੁਹਾਨੂੰ ਆਪਣਾ ਸਭ ਤੋਂ ਵਧੀਆ ਦੇਣ ਲਈ ਪ੍ਰੇਰਿਤ ਕਰ ਸਕਦਾ ਹੈ। ਇਸ ਲਈ ਸੁਣਦੇ ਰਹੋ, ਸਿੱਖਦੇ ਰਹੋ ਅਤੇ ਵਧਦੇ ਰਹੋ। ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲੋ। ਦੇਖਣ ਲਈ ਸ਼ੁਕਰੀਆ ਅਤੇ ਮੈਂ ਤੁਹਾਨੂੰ ਅਗਲੀ ਕਹਾਣੀ ਵਿੱਚ ਮਿਲਾਂਗਾ।